ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਪੰਜ ਦਿਨਾਂ ਦੀ ਗੱਲ ਕਰਾਂਗੇ। ਮੌਸਮ ਪੰਜਾਬ ਦਾ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਮਾਰਚ ਮਹੀਨੇ ਦਾ ਅੱਜ ਅਖੀਰਲਾ ਦਿਨ ਹੈ, ਇਕੱਤੀ ਮਾਰਚ ਦੀ ਸਵੇਰ ਹੈ ਜੀ ਤੇ ਲਗਭਗ ਸਵੇਰ ਦੇ ਦਸ ਵੱਜਣ ਜਾ ਰਹੇ ਆ। ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਆਪਾਂ ਦੇਖੀਏ ਤੇ ਸਕਰੀਨ 'ਤੇ ਦੇਖ ਸਕਦੇ ਹਾਂ ਕਿ ਲਗਭਗ ਪੰਜਾਬ ਦੀ ਗੱਲ ਕਰੀਏ, ਹਰਿਆਣਾ, ਰਾਜਸਥਾਨ ਦੀ ਕਰੀਏ ਤੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਉੱਤਰ ਪੱਛਮ ਦੀਆਂ ਠੰਡੀਆਂ ਸੀਤ ਹਵਾਵਾਂ ਚੱਲ ਰਹੀਆਂ ਸੀ ਬੀਤੇ ਦੋ ਤਿੰਨ ਦਿਨਾਂ ਤੋਂ, ਜਿਹਦੇ ਨਾਲ ਠੰਡਕ ਜਿਹੜੀ ਆ ਬਣੀ ਹੋਈ ਸੀ। ਜਿਵੇਂ ਕਿ ਅਸੀਂ ਤੁਹਾਨੂੰ ਕਿਹਾ ਸੀ ਕਿ ਟੈਂਪਰੇਚਰ ਇੱਕਦਮ ਹੇਠਾਂ ਆਉਣਗੇ, ਭਾਵੇਂ ਉਹ ਦਿਨਾਂ ਦੇ ਟੈਂਪਰੇਚਰ ਨੇ, ਭਾਵੇਂ ਉਹ ਰਾਤਾਂ ਦੇ ਟੈਂਪਰੇਚਰ ਨੇ, ਇਹਨਾਂ ਦੇ ਵਿੱਚ ਵੱਡੀ ਗਿਰਾਵਟ ਹੈ ਜਿਹੜੀ ਦਰਜ ਕੀਤੀ ਜਾਵੇਗੀ। ਜੇਕਰ ਆਪਾਂ ਬੀਤੇ ਚੌਵੀ ਘੰਟਿਆਂ ਦੇ ਆਪਾਂ ਅੰਕੜੇ ਚੱਕੀਏ ਮਿਨੀਮਮ ਟੈਂਪਰੇਚਰ ਤੇ ਨੌ ਦਸ਼ਮਲਵ ਸੱਤ ਡਿਗਰੀ ਦੇ ਨਾਲ ਹੁਸ਼ਿਆਰਪੁਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਰਿਹਾ ਪੰਜਾਬ ਦੇ ਵਿੱਚ ਮਿਨੀਮਮ ਟੈਂਪਰੇਚਰ ਦੇ ਨਾਲ। ਉੱਥੇ ਹੀ ਜੇਕਰ ਦੂਜੇ ਪਾਸੇ ਹਰਿਆਣੇ ਦੇ ਦੇਖੀਏ ਤਾਂ ਸਰਸਾ ਜ਼ਿਲ੍ਹਾ ਜਿਹੜਾ ਦਸ ਦਸ਼ਮਲਵ ਦੋ ਡਿਗਰੀ ਦੇ ਨਾਲ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਰਾਤਾਂ ਦਾ ਤਾਪਮਾਨ। ਸੋ ਇਸ ਲਈ ਜਿਹੜੇ ਟੈਂਪਰੇਚਰ ਸਤਾਰਾਂ ਅਠਾਰਾਂ ਦੇ ਆਸ-ਪਾਸ ਪਹੁੰਚ ਚੁੱਕੇ ਸੀ, ਉਹ ਹੁਣ ਇੱਕਦਮ ਜਿਹੜੇ ਥੱਲੇ ਜਿਹੜੀ ਗਿਰਾਵਟ ਇਹਨਾਂ ਦੇ ਵਿੱਚ ਦਰਜ ਕੀਤੀ ਗਈ ਆ। ਕਿਉਂ? ਕਿਉਂਕਿ ਜਿਹੜੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਉਹਦੇ ਨਾਲ ਜਿਹੜੀ ਆ ਠੰਡਕ ਬਣੀ ਹੋਈ ਹੈ। ਹਵਾਵਾਂ ਦੀ ਗਤੀ ਘਟਦੀ ਜਾ ਰਹੀ ਹੈ ਜੀ। ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਕੱਲ੍ਹ ਵੀ ਕਿ ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, ਅਪ੍ਰੈਲ ਮਹੀਨੇ ਵੱਲ ਆਪਾਂ ਵਧ ਰਹੇ ਹਾਂ ਅਤੇ ਅੱਗੇ ਵਧਦੇ ਵਧਦੇ ਹਵਾਵਾਂ ਦੀ ਗਤੀ ਦੇ ਵਿੱਚ ਕਮੀ ਆਉਣੀ ਹੈ। ਜੇਕਰ ਅੱਜ ਦੀ ਗੱਲ ਕਰੀਏ ਤਾਂ ਬੀਤੇ ਕੱਲ੍ਹ ਤੋਂ ਅੱਜ ਹਵਾਵਾਂ ਘੱਟ ਚੱਲਣਗੀਆਂ। ਕਿਤੇ ਕਿਤੇ ਹੋ ਸਕਦਾ ਤੇਜ਼ ਹਵਾ ਦੇ ਬੁੱਲੇ ਚੱਲਣ, ਪਰ ਬਹੁਤੇ ਖੇਤਰਾਂ ਦੇ ਵਿੱਚ ਹਲਕੀ ਦਰਮਿਆਨੀ ਰਫ਼ਤਾਰ ਦੇ ਨਾਲ ਮੱਠੀ ਹਵਾ ਜਿਹੜੀ ਆ ਉੱਤਰ ਪੱਛਮ ਦੀਆਂ ਚੱਲਦੀਆਂ ਰਹਿਣਗੀਆਂ। ਪਹਿਲੀ ਗੱਲ ਤਾਂ ਇਹ ਕਿ ਜਿਹੜੀਆਂ ਹੁਣ ਆਉਣ ਵਾਲੇ ਦਿਨ ਨੇ, ਯਾਨੀ ਕਿ ਇੱਕ, ਦੋ, ਤਿੰਨ ਅਪ੍ਰੈਲ ਤੱਕ, ਅੱਜ ਵੀ ਉਮੀਦ ਹੈਗੀ ਆ ਕਿ ਹਵਾ ਥੋੜ੍ਹੀ ਠੰਡੀ ਹੀ ਚੱਲਣ ਦੇ ਆਸਾਰ ਨੇ। ਕੱਲ੍ਹ ਤੋਂ ਕਹਿ ਲਈਏ, ਪਰਸੋਂ ਤੋਂ ਕਹਿ ਲਈਏ, ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ ਉੱਤਰ ਪੱਛਮ ਦੀਆਂ ਹਵਾਵਾਂ ਜ਼ਰੂਰ ਚੱਲਣਗੀਆਂ, ਪਰ ਇਹਨਾਂ ਦੇ ਵਿੱਚ ਹੁਣ ਜਿਹੜੀ ਠੰਡਕ ਹੈ ਉਹ ਨਹੀਂ ਹੋਣੀ, ਕਿਉਂਕਿ ਇਹ ਜਿਹੜੀਆਂ ਅਫਗਾਨਿਸਤਾਨ ਤੋਂ ਆਉਂਦੀਆਂ ਹਵਾਵਾਂ ਜਿਹੜੀਆਂ ਨੇ ਉਹ ਖੁਸ਼ਕ ਹੋਣਗੀਆਂ ਅਤੇ ਇਹਨਾਂ ਦੇ ਵਿੱਚ ਨਿੱਘ ਹੋਏਗਾ ਅਤੇ ਕਿਤੇ ਕਿਤੇ ਦੱਖਣ ਪੂਰਬ ਵੀ ਚੱਲ ਸਕਦਾ, ਜਿਹਦੇ ਨਾਲ ਹੁਣ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਆ ਉਹ ਦਰਜ ਹੋਵੇਗਾ। ਜਿਵੇਂ ਜਿਵੇਂ ਆਪਾਂ ਦੋ, ਤਿੰਨ ਅਪ੍ਰੈਲ, ਚਾਰ ਅਪ੍ਰੈਲ ਵੱਲ ਵਧਾਂਗੇ ਤਾਂ ਟੈਂਪਰੇਚਰ ਫਿਰ ਤੋਂ ਵਧਣੇ ਸ਼ੁਰੂ ਹੋ ਜਾਣਗੇ। ਜਿੱਥੇ ਟੈਂਪਰੇਚਰ ਮਿਨੀਮਮ ਜਿਹੜੇ ਆ ਤੀਹ ਇਕੱਤੀ ਦੇ ਆਸ-ਪਾਸ ਆ ਚੁੱਕੇ ਨੇ, ਉਹ ਵੱਧਦੇ ਵੱਧਦੇ ਫਿਰ ਤੋਂ ਤੇਤੀ, ਚੌਂਤੀ, ਪੈਂਤੀ, ਛੱਤੀ ਇੱਦਾਂ ਉੱਤੇ ਚੜ੍ਹਦੇ ਜਾਣੇ ਆ ਅਤੇ ਅੱਗੇ ਵੱਧਦੇ ਵੱਧਦੇ ਜਿਵੇਂ ਜਿਵੇਂ ਹੋਰ ਦਿਨ ਆਉਣਗੇ ਤਾਂ ਟੈਂਪਰੇਚਰ ਫਿਰ ਤੋਂ ਇੱਕ ਵਾਰ ਆਪਣੇ ਜਿਹੜੇ ਉੱਤੇ ਪੜਾਅ 'ਤੇ ਜਾਣਗੇ ਅਤੇ ਗਰਮੀ ਜਿਹੜੀ ਆ ਆਪਣਾ ਰੰਗ ਦਿਖਾਉਣਾ ਸ਼ੁਰੂ ਕਰੇਗੀ। ਫਿਲਹਾਲ ਇਹ ਟੈਂਪਰੇਰੀ ਰਾਹਤ ਸੀ, ਠੰਡਕ ਜਿਹੜੀਆਂ ਹਵਾਵਾਂ ਚੱਲ ਰਹੀਆਂ ਸੀ, ਇਹਦੇ ਨਾਲ ਠੰਡਕ ਜਿਹੜੀ ਆ ਬਣੀ ਹੋਈ ਸੀ, ਪਰ ਹੁਣ ਅੱਗੇ ਵੱਧਦੇ ਹੋਏ ਟੈਂਪਰੇਚਰ ਵੀ ਵਧਣਗੇ, ਪਲੱਸ ਜਿਹੜੀ ਹੀਟ ਵੇਵ ਦਾ ਪਹਿਲਾ ਦੌਰ ਹੈ ਉਹ ਵੀ ਜਲਦ ਲੱਗ ਸਕਦਾ। ਉਹਦੇ ਬਾਰੇ ਇੱਕ ਜਿਹੜੀ ਵੀਡੀਓ ਅਸੀਂ ਜਲਦ ਲੈ ਕੇ ਆਵਾਂਗੇ, ਕਿੰਨੇ ਕੁ ਤਰੀਕ ਨੂੰ ਹੀਟ ਵੇਵ ਚੱਲਣ ਦੇ ਆਸਾਰ ਨੇ ਅਤੇ ਮੌਨਸੂਨ ਦਾ ਪੂਰਵਾ ਅਨੁਮਾਨ ਜੋ ਵੀ ਹੈ ਕਦੋਂ ਕੁ ਦਸਤਕ ਦੇ ਸਕਦਾ, ਕਿੰਨੇ ਕੁ ਮੀਂਹ ਦਰਜ ਹੋਣਗੇ, ਇਹ ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਵੇਗੀ ਅਤੇ ਉਹ ਵੀ ਵੀਡੀਓ ਜਲਦ ਲੈ ਕੇ ਹਾਜ਼ਰ ਹੋਵਾਂਗੇ। ਫਿਲਹਾਲ ਪੰਜ ਅਪ੍ਰੈਲ ਤੱਕ ਜੀ ਮੌਸਮ ਇੱਕ ਦੋ ਅਪ੍ਰੈਲ ਤੱਕ ਤਾਂ ਠੰਡਾ ਬਣਿਆ ਰਹਿ ਸਕਦਾ, ਕਿਉਂਕਿ ਟੈਂਪਰੇਚਰ ਹੌਲੀ ਹੌਲੀ ਵਧਣਗੇ ਅਤੇ ਪੰਜ ਅਪ੍ਰੈਲ ਤੱਕ ਮੋਟੇ ਤੌਰ 'ਤੇ ਕਹਿ ਲਈਏ ਕਿ ਅਨੁਮਾਨ ਦੇ ਮੁਤਾਬਕ ਟੈਂਪਰੇਚਰ ਇੱਕ ਵਾਰ ਫਿਰ ਤੋਂ ਜਿਹੜੇ ਆ ਚੌਂਤੀ ਪੈਂਤੀ 'ਤੇ ਜਾ ਸਕਦੇ ਨੇ ਅਤੇ ਦਸ ਅਪ੍ਰੈਲ ਤੱਕ ਜਾਂਦੇ ਜਾਂਦੇ ਇਹਨਾਂ ਦੇ ਵਿੱਚ ਵਾਧਾ ਜਿਹੜਾ ਆ ਦਰਜ ਹੋ ਸਕਦਾ ਜੀ। ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ।